ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਠੀਕ ਠਾਕ ਹਾਂ ਤੇ ਉਮੀਦ ਕਰਦੀ ਹਾਂ ਤੁਸੀਂ ਵੀ ਠੀਕ ਠਾਕ ਤੇ ਖੁਸ਼ ਹੋਵੋਗੇ। ਅੱਜ ਫੇਰ ਮਨ ਦਾ ਇੱਕ ਵਲਵਲਾ ਲੈ ਕੇ ਹਾਜ਼ਰ ਹੋਈ ਹਾਂ। ਵਲਵਲਾ ਹੈ ਮਨ ਦੀ ਖੁਸ਼ੀ। ਮਨ ਦੀ ਖੁਸ਼ੀ ਤਾਂ ਹਰ ਇੱਕ ਨੂੰ ਚਾਹੀਦੀ ਹੈ, ਹਰ ਕੋਈ ਚਾਹੁੰਦਾ ਕਿ ਮੈਂ ਖੁਸ਼ ਰਵਾਂ ਹਮੇਸ਼ਾ, ਪਰ ਇਹ ਖੁਸ਼ੀ ਹਰ ਇੱਕ ਦੀ ਅਲੱਗ-ਅਲੱਗ ਤਰੀਕਿਆਂ ਨਾਲ ਹੁੰਦੀ ਹੈ। ਕਿਸੇ ਨੂੰ ਕਿਸੇ ਚੀਜ਼ ਤੋਂ ਖੁਸ਼ੀ ਮਿਲਦੀ ਹੈ, ਕਿਸੇ ਨੂੰ ਕਿਸੇ ਚੀਜ਼ ਤੋਂ ਖੁਸ਼ੀ ਮਿਲਦੀ ਹੈ। ਅਤੇ ਮੈਂ ਆਪਣੇ ਤਜਰਬੇ ਦੇ ਵਿੱਚ ਕੁਛ ਅਜਿਹੇ ਲੋਕਾਂ ਨੂੰ ਜਾਣਦੀ ਹਾਂ ਜਿਹੜੇ ਪਰਮਾਤਮਾ ਦੀ ਅਪਾਰ ਕਿਰਪਾ ਹੁੰਦੇ ਹੋਏ ਵੀ ਖੁਸ਼ ਨਹੀਂ ਰਹਿੰਦੇ, ਹਰ ਵਕਤ ਕੁੰਠੇ ਹੀ ਰਹਿੰਦੇ ਨੇ। ਅਤੇ ਦੂਜੇ ਪਾਸੇ ਅਜਿਹੇ ਵੀ ਮੇਰੇ ਫਰੈਂਡ ਸਰਕਲ ਦੇ ਵਿੱਚ ਨੇ ਜਿਹੜੇ ਬਹੁਤ ਦੁੱਖ ਸਹਿਣ ਕਾਰਨ ਅਤੇ ਉਸ ਚੀਜ਼ ਨੂੰ ਪਰਮਾਤਮਾ ਦੀ ਰਜ਼ਾ ਸਮਝ ਕੇ ਖੁਸ਼ ਰਹਿੰਦੇ ਨੇ। ਮੇਰੇ ਜਾਣਨ ਵਾਲੇ ਇੱਕ ਬਜ਼ੁਰਗ ਮਾਤਾ ਨੇ, ਉਹਨਾਂ ਦਾ ਪਰਿਵਾਰ ਬਹੁਤ ਵਧੀਆ, ਤਿੰਨੋਂ ਬੇਟੇ ਸੈਟਲਡ ਨੇ, ਤਿੰਨੋਂ ਬੇਟੇ ਅਤੇ ਤਿੰਨੋਂ ਨੂੰਹਾਂ ਚੰਗੇ ਅਹੁਦਿਆਂ 'ਤੇ ਬਿਰਾਜਮਾਨ ਨੇ। ਮਾਤਾ ਦੇ ਹਸਬੈਂਡ ਦੀ ਡੈਥ ਹੋ ਚੁੱਕੀ ਹੈ, ਪਰ ਅਜੇ ਤੱਕ ਵੀ ਉਹਨਾਂ ਦੇ ਨੂੰਹਾਂ ਪੁੱਤਰ ਉਹਨਾਂ ਨੂੰ ਪੁੱਛ ਕੇ ਗੱਲ ਕਰਦੇ ਨੇ। ਮੰਜੇ 'ਤੇ ਬੈਠੇ ਨੇ, 95 ਕੁ ਸਾਲ ਦੀ ਉਮਰ ਹੈ, ਤੁਰ ਫਿਰ ਨਹੀਂ ਸਕਦੇ, ਪਰ ਉਹਨਾਂ ਲਈ ਉਹਨਾਂ ਨੇ ਕੇਅਰ ਟੇਕਰ ਰੱਖੀ ਹੋਈ ਹੈ। ਮੈਨੂੰ ਉਹਨਾਂ ਨਾਲ ਕਦੇ ਕਦੇ ਗੱਲ ਕਰਨ ਦਾ ਮੌਕਾ ਮਿਲਦਾ ਤਾਂ ਮੈਂ ਉਹਨਾਂ ਨੂੰ ਕਹਿੰਦੀ ਹਾਂ, ਬੀਜੀ ਤੁਹਾਡੇ 'ਤੇ ਪਰਮਾਤਮਾ ਦੀ ਅਪਾਰ ਕਿਰਪਾ, ਤੁਸੀਂ ਦੁਖੀ ਕਿਉਂ ਰਹਿੰਦੇ ਹੋ? ਉਹ ਮੈਨੂੰ ਉਹਨਾਂ ਨੇ ਜਿਹੜਾ ਜਵਾਬ ਦਿੱਤਾ, ਮੈਂ ਸੁਣ ਕੇ ਬਹੁਤ ਹੈਰਾਨ ਹੋਈ। ਉਹ ਕਹਿੰਦੇ ਬੇਸ਼ੱਕ ਇਹ ਮੈਨੂੰ ਸਾਰਾ ਕੁਛ ਦਿੰਦੇ ਨੇ, ਆਪਣਾ ਟਾਈਮ ਵੀ ਦਿੰਦੇ ਨੇ, ਮੇਰੀਆਂ ਮੰਗਾਂ ਵੀ ਪੂਰੀਆਂ ਕਰਦੇ ਨੇ, ਪਰ ਮੇਰੇ ਮਨ ਨੂੰ ਪਰੇਸ਼ਾਨੀ ਇਸ ਗੱਲ ਦੀ ਹੈ ਕਿ ਉਹ ਆਪਣੀ ਤਨਖਾਹ ਲਿਆ ਕੇ ਮੇਰੇ ਹੱਥ 'ਤੇ ਕਿਉਂ ਨਹੀਂ ਰੱਖਦੇ ਅਤੇ ਮੈਥੋਂ ਮੰਗ ਕੇ ਕਿਉਂ ਨਹੀਂ ਪੈਸਾ ਲੈਂਦੇ। ਉਹ ਮੈਨੂੰ ਕਿਉਂ ਦਿੰਦੇ ਨੇ? ਕਿਉਂਕਿ ਮੈਂ ਘਰ ਦੇ ਵਿੱਚ ਵੱਡੀ ਹਾਂ, ਸਾਰੇ ਪੈਸਿਆਂ 'ਤੇ ਮੇਰਾ ਹੱਕ ਚਾਹੀਦਾ ਅਤੇ ਮੈਂ ਉਹਨਾਂ ਨੂੰ ਆਪਣੀ ਮਰਜ਼ੀ ਨਾਲ ਖਰਚਣ ਦੀ ਇਜਾਜ਼ਤ ਦੇਵਾਂ। ਦੱਸੋ, ਕੀ ਇਹ ਗੱਲ ਸਹੀ ਹੈ? ਮੈਂ ਤਾਂ ਇਸ ਗੱਲ ਦੇ 100% ਵਿਰੁੱਧ ਹਾਂ ਕਿ ਜਿਸ ਬੰਦੇ ਤੋਂ ਮੰਜੇ ਤੋਂ ਉੱਠ ਕੇ ਬਾਥਰੂਮ ਤੱਕ ਨਹੀਂ ਜਾਇਆ ਜਾਂਦਾ, ਗੱਲ ਗੱਲ ਦਾ ਉਹਨਾਂ ਦਾ ਚੇਤਾ ਭੁੱਲ ਜਾਂਦਾ, ਫਿਰ ਉਹਨਾਂ ਨੂੰ ਇਹ ਚੀਜ਼ ਦਾ ਚੇਤਾ ਕਿਵੇਂ ਰਹਿੰਦਾ ਕਿ ਪੈਸੇ ਮੇਰੇ ਹੱਥ 'ਚ ਹੋਣੇ ਚਾਹੀਦੇ ਆ।
ਦੂਜੇ ਪਾਸੇ ਮੇਰੇ ਇੱਕ ਅਜਿਹੇ ਫਰੈਂਡ ਨੇ ਜਿਨ੍ਹਾਂ ਨੇ ਵਿਆਹ ਤੋਂ ਬਾਅਦ ਸਾਰੀ ਜ਼ਿੰਦਗੀ ਬੜੀਆਂ ਤੰਗੀਆਂ ਤੁਰਸ਼ੀਆਂ ਦੇਖੀਆਂ, ਘਰ ਦੇ ਵਿੱਚ ਕਲੇਸ਼ ਵੀ ਰਿਹਾ। ਫਿਰ ਉਹਨਾਂ ਦਾ ਇਕਲੌਤਾ ਪੁੱਤਰ, ਉਹਦੀ ਡੈਥ ਹੋ ਗਈ, ਪਰ ਉਹ ਪਰਮਾਤਮਾ ਦੀ ਰਜ਼ਾ ਜਾਣ ਕੇ ਹਮੇਸ਼ਾ ਪ੍ਰਸੰਨ ਰਹਿੰਦੇ ਨੇ ਅਤੇ ਬਹੁਤ ਖੁਸ਼ ਰਹਿੰਦੇ ਨੇ। ਉਹਨਾਂ ਨੂੰ ਮਿਲ ਕੇ ਸਾਨੂੰ ਵੀ ਬੜੀ ਸਿੱਖਿਆ ਮਿਲਦੀ ਹੈ ਕਿ ਔਖੇ ਵੇਲੇ ਤੋਂ ਘਬਰਾਉਣਾ ਨਹੀਂ ਚਾਹੀਦਾ। ਪਰ ਮਾਤਾ ਜੀ ਵੱਲ ਦੇਖ ਕੇ ਮਨ ਨੂੰ ਦੁੱਖ ਵੀ ਹੁੰਦਾ ਕਿ ਕਿਹੋ ਜਿਹੇ ਬੰਦੇ ਨੇ ਇਸ ਦੁਨੀਆ 'ਤੇ ਜਿਹੜੇ ਆਪਣੇ ਮਰਨ ਵੇਲੇ ਤੱਕ ਪਹੁੰਚੇ ਹੋਏ ਨੇ, ਪਰ ਆਪਣਾ ਕਬਜ਼ਾ ਨਹੀਂ ਛੱਡਦੇ ਕਿਸੇ ਵੀ ਚੀਜ਼ ਤੋਂ। ਕਈ ਵਾਰ ਤਾਂ ਅਜਿਹੇ ਬਜ਼ੁਰਗਾਂ ਦੀ ਖਾਤਰ ਸਿਆਣੇ ਬੰਦੇ ਕਹਿੰਦੇ ਹੁੰਦੇ ਸੀ ਕਿ ਜੇ ਮਰ ਵੀ ਗਿਆ ਨਾ, ਤਾਂ ਇਹਦੀ ਰੂਹ ਘਰ ਦੇ ਵਿੱਚ ਭਟਕਦੀ ਹੋਊ। ਮੈਨੂੰ ਉਹਨਾਂ ਦੀ ਇਹ ਗੱਲ ਬਹੁਤ ਠੀਕ ਲੱਗਦੀ ਹੈ। ਤੁਸੀਂ ਆਪਣੇ ਵਿਚਾਰ ਦਿਓ, ਕਿਵੇਂ ਦੇ ਲੱਗੇ। ਸਤਿ ਸ੍ਰੀ ਅਕਾਲ।